ਸਮਾਣਾ ਦੇ ਵਿਧਾਇਕ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਸਮਾਣਾ ਦੇ ਅਗਰਸੈਨ ਇੰਟਰਨੈਸ਼ਨਲ ਸਕੂਲ ਦੇ ਵਿੱਚ ਜਿਹੜੇ ਇਮਾਰਤਾਂ ਹੈ, ਉਹਨਾਂ ਦੇ ਉਦਘਾਟਨ ਕੀਤੇ ਗਏ ਹੈ ਔਰ ਜਿਸ ਦੇ ਨਾਲ ਇਸ ਇਲਾਕੇ ਦੇ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਇਨ ਇਮਾਰਤਾਂ ਦਾ ਫਾਇਦਾ ਹੋਣਾ ਹੈ। ਕਾਫੀ ਪੈਸਾ ਇਸ ਤੇ ਖਰਚ ਕੀਤਾ ਗਿਆ ਦਾਨੀ ਸੱਜਣਾ ਕੇ ਸਹਿਯੋਗ ਨਾਲ। ਇਹ ਜਿਹੜੀ ਇਮਾਰਤ ਬਣੀ ਹੈ ਸਕੂਲ, ਤੁਸੀਂ ਦੇਖ ਰਹੇ ਹੋ ਚਾਰੋਂ ਪਾਸੇ ਇਸ ਸਕੂਲ ਦੀ ਇਮਾਰਤ ਜਿਹੜੀ ਆਲੀਸ਼ਾਨ ਇਮਾਰਤ ਬਣਾਈ ਗਈ ਹੈ, ਇਸ ਤੇ ਸ਼ਹਿਰ ਵਾਸੀਆਂ ਕੇ ਸਹਿਯੋਗ ਹੈ। ਸਾਰੇ ਕਮਰੇ ਵਿਦਿਆਰਥੀਆਂ ਦੇ ਲਈ ਚੰਗੇ ਬੈਂਚਿਸ ਵਾਲੇ ਹਵਾਦਾਰ ਪੰਖੇ ਲਾਏ ਗਏ ਹੈ ਔਰ ਏਸੀ ਦਾ ਪ੍ਰਬੰਧ ਵੀ ਹੈ, ਮਿਊਜ਼ਿਕ ਹਾਲ ਹੈ ਔਰ ਕਈ ਤਰ੍ਹਾਂ ਕੇ ਜਿਹੜੇ ਅੱਜ ਕੀ ਜਿਹੜੀ ਆਧੁਨਿਕ ਤਕਨੀਕ ਦੇ ਕੰਪਿਊਟਰਾਈਜ਼ ਸਿਸਟਮ ਹੈ, ਉਸ ਨੂੰ ਲੈ ਕੇ ਇਸ ਸਕੂਲ ਦੇ ਵਿੱਚ ਜਿਹੜੇ ਪ੍ਰੋਜੈਕਟ ਚੱਲ ਰਹੇ ਹੈ, ਅੱਜ ਉਹਨਾਂ ਕੇ ਉਦਘਾਟਨ ਵਿਧਾਇਕ ਵੱਲੋਂ ਕੀਤੇ ਗਏ। ਇਸ ਮੌਕੇ ਤੇ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਮਦਨ ਮਿੱਤਲ ਔਰ ਇਲਾਕੇ ਦੇ ਜਿਹੜੇ ਪਤਵੰਤੇ ਲੋਕ ਸੀ, ਹਾਜ਼ਰ ਸਨ।
ਉਹਨਾਂ ਨੂੰ ਮੁਬਾਰਕਾਂ ਬਹੁਤ ਬਹੁਤ, ਕਿਉਂਕਿ ਟੀਚਰ ਨੂੰ ਕਹਿਣਾ ਵੀ ਤੁਹਾਡਾ ਪੜ੍ਹਾਇਆ ਹੋਇਆ ਬੱਚਾ ਕੋਈ ਆਈਏਐਸ ਬਣਦਾ, ਕੋਈ ਆਈਪੀਐਸ ਬਣਦਾ, ਕੋਈ ਡਾਕਟਰ ਬਣਦਾ, ਕੋਈ ਇੰਜੀਨੀਅਰ ਬਣਦਾ। ਵੈਸੇ ਆਪਣੇ ਇਸ ਸਕੂਲ ਦੇ ਕਈ ਬੱਚੇ ਜਾਂ ਪਬਲਿਕ ਸਕੂਲ ਦੇ ਬੱਚੇ ਬਹੁਤ ਉੱਚੀਆਂ ਬੁਲੰਦਾਂ ਤੇ ਪਹੁੰਚੇ ਨੇ, ਵੱਡੇ ਵੱਡੇ ਗਜ਼ਟਿਡ ਅਫਸਰ ਵੀ ਬਣੇ ਨੇ। ਜਿਸ ਤਰ੍ਹਾਂ ਕਿ ਮੇਰਾ ਵੱਡਾ ਵੀਰ ਤਰਸੇਮ ਨੇ 75 ਬੈਚ 10th ਕੀਤੀ ਸੀ, ਕਾਫੀ ਉਹਨਾਂ ਦੇ ਬੈਚਮੇਟ ਇਸ ਟਾਈਮ ਬੈਠੇ ਨੇ। ਪਹਿਲਾਂ ਹਮੇਸ਼ਾ ਹੀ ਇੱਜ਼ਤ ਕੀਤੀ ਹੈ ਹਰੇਕ ਟੀਚਰ ਦੀ, ਪਰ ਮੈਂ ਇਹਨਾਂ ਨੂੰ ਹਮੇਸ਼ਾ ਹੀ ਕਿਹਾ ਵੀ ਤੁਸੀਂ ਅੱਛਾ ਬੱਚਿਆਂ ਨੂੰ ਪੜ੍ਹਾਓ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ ਸਕੂਲ ਪ੍ਰਬੰਧਕ ਕਮੇਟੀ ਹੈ, ਅਗਰਸੈਨ ਸਕੂਲ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਜੀ ਮਦਨ ਜੀ, ਜਿੰਨੇ ਮੈਂਬਰ ਸਾਹਿਬਾਨ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਜਿਹੜੀ ਕਮੇਟੀ ਆ, ਉਹਦੇ ਅੰਡਰ ਜਿਹੜਾ ਪਬਲਿਕ ਸਕੂਲ ਆ, ਅਗਰਸੈਨ ਸਕੂਲ ਆ, ਉਹਦੇ ਵਿੱਚ ਕਰੋੜਾਂ ਹੀ ਰੁਪਈਆ ਜਿਹੜਾ ਸਕੂਲ ਦੀ ਬਿਲਡਿੰਗ ਦੇ ਵਾਸਤੇ ਲਾਇਆ ਜਾ ਰਿਹਾ, ਕਿਉਂਕਿ ਸਾਡੇ ਵਾਸਤੇ ਇਹ ਬਹੁਤ ਜਿਹੜੀਆਂ ਮੁੱਲਵਾਨ ਚੀਜ਼ਾਂ ਨੇ, ਜਿਹੜਾ ਸਕੂਲ ਹੈ, ਐਜੂਕੇਸ਼ਨ ਹੈ, ਇਹਦੀ ਕੋਈ ਕੀਮਤ ਨਹੀਂ ਹੈ। ਸੋ ਜਿਹੜੀ ਸਕੂਲ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਸੁਚੱਜੇ ਢੰਗ ਨਾਲ ਜੋ ਵੀ ਜਿਹੜੀ ਅਗਰਸੈਨ ਸਭਾ ਦੀ ਜਿਹੜਾ ਉਹਨਾਂ ਨੂੰ ਅਰਨਿੰਗ ਹੁੰਦੀ ਹੈ, ਜਿੱਥੋਂ ਵੀ ਦੁਕਾਨਾਂ ਜਾਂ ਹੋਰ ਜੋ ਵੀ ਹੈ, ਉਹਨੂੰ ਸਹੀ ਤਰੀਕੇ ਨਾਲ ਜਿਹੜਾ ਸਕੂਲ ਦੇ ਉੱਤੇ ਲਾਇਆ ਜਾ ਰਿਹਾ। ਮੇਰੇ ਖਿਆਲ ਸਾਡੇ ਸ਼ਹਿਰ ਸਮਾਣੇ ਵਾਸਤੇ ਬੜੇ ਮਾਣ ਵਾਲੀ ਗੱਲ ਹੈ ਕਿ ਜਿੰਨੀ ਬਿਲਡਿੰਗ ਇਸ ਸਕੂਲ ਦੇ ਵਿੱਚ, ਪਬਲਿਕ ਸਕੂਲ ਹੋ ਗਿਆ ਜਾਂ ਅਗਰਸੈਨ ਸਕੂਲ ਹੋ ਗਿਆ, ਉਹਦੀ ਬਿਲਡਿੰਗ ਤੇ ਜਿੰਨਾ ਪੈਸਾ ਲੱਗਿਆ, ਇਹ ਰਿਕਾਰਡ ਪੈਸਾ ਹੈ। ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਮੁਬਾਰਕਬਾਦ ਦਿੰਦਾ ਔਰ ਜਿਹੜੀ ਕਮੇਟੀ ਆ ਉਹਨਾਂ ਨੂੰ ਵੀ, ਮੈਂਬਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਕੰਮ ਹੈ ਜਿਹੜਾ ਉਹਨਾਂ ਨੇ ਅੱਜ ਕੀਤਾ ਹੈ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੈਂ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ। ਫਿਰ ਸਾਡੇ ਹਲਕੇ ਦੇ ਹਰਮਨ ਪਿਆਰੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ, ਜਿਹੜਾ ਸਾਡੀ ਸੰਸਥਾ ਤੇ ਹਮੇਸ਼ਾ ਹੀ ਉਹਦਾ ਹੱਥ ਰਿਹਾ, ਹਮੇਸ਼ਾ ਹੀ ਉਹ ਸਕੂਲ ਦੀ ਆਨੇ ਬਹਾਨੇ ਮਦਦ ਕਰਦੇ ਰਹੇ ਨੇ। ਨਾਲ ਹੀ ਮੇਰੇ ਵੱਡੇ ਬ੍ਰਦਰ ਤਰਸੇਮ ਜੀ, ਉਹਨਾਂ ਦੀ ਬੇਟੀ, ਉਹਨਾਂ ਦੀ ਮਿਸੀ ਨਿਸ਼ਾ ਗਰਗ, ਉਹਨਾਂ ਨੇ ਵੀ ਬਹੁਤ ਵੱਡੀ ਸਾਨੂੰ ਹਾਲ ਜਿਹੜਾ ਉਦਘਾਟਨ ਕਰਕੇ ਗਏ ਨੇ ਮੰਤਰੀ ਸਾਹਿਬ। ਉਹਨਾਂ ਨੇ ਡੋਨੇਸ਼ਨ ਕੀਤਾ ਅਤੇ ਉਹਨਾਂ ਨੇ ਅੱਗੇ ਨੂੰ ਵੀ ਵਿਸ਼ਵਾਸ ਦਿਵਾਇਆ ਵੀ ਮੇਰੇ ਤੋਂ ਜਿੰਨੀਆਂ ਮਰਜ਼ੀ ਫੀਸਾਂ ਭਰਵਾ ਲਓ ਸਕੂਲ ਵਾਸਤੇ, ਕਿਉਂਕਿ ਮੈਂ ਇਸ ਸਕੂਲ ਦਾ 1975 ਦਾ ਪਾਸ ਆਊਟ ਹਾਂ, 10ਵੀਂ ਕੀਤੀ ਦੀ ਮੈਂ ਸਕੂਲ ਨਾਲ ਮੇਰੀ ਜੁੜਾਵ ਆ। ਇਸ ਕਰਕੇ ਮੈਂ ਤਰਸੇਮ ਜੀ ਦਾ ਤੇ ਸਾਰੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.